Sunam Alert ਤੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਸੁਨਾਮ ਦੇ ਮਾਇਆ ਗਾਰਡਨ ਵਿਖੇ, ਜਿੱਥੇ ਕਿ ਅੱਜ ਕੈਬਨਿਟ ਮੰਤਰੀ ਅਮਨ ਅਰੋੜਾ ਵੱਲੋਂ ਜਿਹੜਾ ਹੈਗਾ ਇਹ ਉਦਘਾਟਨ ਕੀਤਾ ਜਾ ਰਿਹਾ ਬੈਡਮਿੰਟਨ ਕੋਰਟ ਦਾ। ਮਾਇਆ ਗਾਰਡਨ ਦੇ ਵਿੱਚ ਨਵੇਂ ਬਣੇ ਕੋਰਟ ਦਾ ਉਦਘਾਟਨ ਕੀਤਾ ਜਾ ਰਿਹਾ ਤੇ ਮੰਤਰੀ ਸਾਹਿਬ ਨੇ ਜਿਹੜੇ ਉਰੇ ਪਹੁੰਚ ਚੁੱਕੇ ਨੇ। ਲਾਈਵ ਤਸਵੀਰਾਂ ਤੁਹਾਨੂੰ Sunam Alert ਤੇ ਦਿਖਾ ਰਹੇ, ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਹੈਗਾ ਉਰੇ
ਜੇ ਲਾਈਨ ਲਾ ਕੇ ਫੋਟੋ ਕਰਦੇ, ਸਭ ਦਾ ਫੇਸ ਆ ਜਾਂਦਾ। ਤੁਸੀਂ ਅੱਗੇ ਅੱਗੇ ਭੱਜ ਗਏ ਸਾਰੇ।
ਜੈਨ ਸਾਹਿਬ, ਤੁਸੀਂ ਤਾਂ ਆਓ ਅੱਗੇ। ਆ ਰਹੇ ਯਾਰ। ਹਾਂ ਹਾਂ, ਮੈਂ ਬੁਲਾ ਕੇ ਲੈ ਕੇ
ਮਾਇਆ ਗਾਰਡਨ ਵਿਖੇ ਕੈਬਨਿਟ ਮੰਤਰੀ ਅਮਨ ਅਰੋੜਾ ਜਿਹੜਾ ਹੈਗਾ ਉਰੇ ਅੱਜ ਬੈਡਮਿੰਟਨ ਕੋਰਟ ਦਾ ਜਿਹੜਾ ਮਹੂਰਤ ਕਰਨ, ਉਰੇ ਗਰਾਊਂਡ ਦਾ ਮਹੂਰਤ ਕਰਨ ਜਿਹੜੇ ਉਰੇ ਪਹੁੰਚੇ ਨੇ। ਲਾਈਵ ਤਸਵੀਰਾਂ Sunam Alert ਤੇ ਦਿਖਾ ਰਹੇ, ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਹੈਗਾ।
ਡਾਕਟਰ ਸਾਹਿਬ ਆਇਓ ਜੀ। ਸਾਰਿਆਂ ਨੂੰ ਸਾਈਡ ਤੇ ਅੱਗੇ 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 ਆ ਜਾਓ, ਆਜੋ, ਅੱਗੇ ਆ ਜਾਓ। ਸਾਰੇ ਆ ਜਾਓ ਯਾਰ। ਆਓ ਜੀ, ਆਜੋ ਸਰ, ਆਜੋ। ਹਾਂਜੀ ਸਰ। ਖਾਲੀ।
ਅਮਨ ਅਰੋੜਾ ਜੀ ਗਰੁੱਪ ਫੋਟੋ ਕਰਾ ਰਹੇ ਨੇ। ਆਪਾਂ ਨਾਲ ਦੇ ਨਾਲ ਤੁਹਾਨੂੰ ਸਾਰਾ ਲਾਈਵ ਦਿਖਾਵਾਂਗੇ।
ਉਹ ਮੈਸੇਜ ਆਂਦਾ ਹੀ ਅੱਛਾ ਵੀ ਮਾਇਆ ਗਾਰਡਨ ਵਾਲੇ ਬਹੁਤ। ਹਾਂਜੀ ਸਰ, ਸਾਹਮਣੇ।
ਕਿੰਨੇ ਵਜੇ ਆਵਾਂ ਉੱਥੇ? ਬੋਲੋ, ਜਦੋਂ ਮਰਜ਼ੀ ਆ ਜਾਓ। ਕਿੰਨੇ ਤੋਂ ਕਿੰਨੇ ਤੋਂ ਕਿੰਨੇ
ਲੱਗੇ ਨਹੀਂ ਹੈ। ਆਓ ਜੈਨ ਸਾਹਿਬ, ਆ ਗਿਆ ਯਾਰ, ਆ ਗਿਆ, ਆ ਗਿਆ।
ਲਾਈਵ ਤਸਵੀਰਾਂ Sunam Alert ਤੇ ਦੇਖ ਰਹੇ, ਦੇਖ ਸਕਦੇ ਹੋ ਕਿ ਕੈਬਨਿਟ ਮੰਤਰੀ ਅਮਨ ਅਰੋੜਾ ਤੇ।
ਆਓ ਜੀ, ਆਓ ਡਾਕਟਰ ਸਾਹਿਬ। ਅੰਦਰ ਨਹੀਂ ਜਾ। ਆਓ ਜੀ, ਨਾਲ ਆ।
ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ। ਆਈਏ, ਥੋੜਾ ਬੈਕ ਹੈ, ਬੈਕ। ਹਾਂਜੀ ਸਰ।
ਗਰਾਊਂਡ ਜਿਹੜਾ ਉਹ ਬਣ ਕੇ ਤਿਆਰ ਹੋ ਚੁੱਕਿਆ ਹੈ। ਲਾਈਵ ਤਸਵੀਰਾਂ Sunam Alert ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਹੈਗਾ ਮੰਤਰੀ ਸਾਹਿਬ ਮੰਤਰੀ ਸਾਹਿਬ ਬੈਡਮਿੰਟਨ ਦਾ ਰੈਕਟ ਪਿੱਛੇ ਆ
ਅੱਗੇ ਪਿੱਛੇ ਨੂੰ ਹੋ ਜਾਓ ਜੀ, ਫੋਟੋ ਵਧੀਆ ਆਊ।
ਆ ਗਿਆ ਬੈਡਮਿੰਟਨ ਸ਼ੁਰੂ ਕਰ ਲਈਏ, ਸ਼ੁਰੂ ਕਰ ਰਹੇ।
ਹਾਂ ਹਾਂਜੀ ਜੀ, ਕੀ ਠੀਕ ਹੋ?
ਹਾਂਜੀ, ਆਜੋ ਕਾਂਸਲ ਸਾਹਿਬ, ਆਜੋ ਆਜੋ ਆਜੋ। ਤੁਸੀਂ
ਠੀਕ ਹੈ, ਬਾਹਰ
ਇਹ ਤਾਂ ਬਾਹਰ ਖੜੇ ਨੇ, ਵਧੀਆ ਗੱਲ ਸੀ, ਇੱਥੇ ਗਰਮੀ ਬਹੁਤ ਹੈ।
ਬਾਹਰ ਕਰਨੀ ਹੈ, ਬਾਹਰ ਆਜੋ।
ਇੰਡੋਰ ਹੈ ਉਰੇ ਗਰਮੀ। ਮੈਂ ਇਸ ਵਾਰ ਨਾਲ ਖੇਡਦਾ ਹੀ ਨਾ
ਸਰ ਇੱਧਰ ਆ, ਪੱਖੇ ਪੱਖੇ ਅੱਗੇ ਆਜੋ। ਹਾਂ, ਉਰੇ ਉਰੇ ਠੀਕ ਹੈ ਜੀ, ਉਰੇ ਠੀਕ ਹੈ ਜੀ, ਉਰੇ ਹਵਾ ਦੀ ਕ੍ਰੋਸਿੰਗ ਵਧੀਆ।
ਆਜੋ ਬਸ ਨਾਲ ਆ ਜਾਓ, ਅਨਿਲ ਨੂੰ ਬੁਲਾ ਲਓ।
ਇਹ ਕਲੋਨੀ ਜੀ ਮਾਇਆ ਗਾਰਡਨ ਦੇ ਏਰੀਆ ਵੀ ਸਾਨੂੰ
ਸਰ ਨਵੀਂ ਮਾਇਆ ਗਾਰਡਨ ਚ।
ਸਾਰਾ ਜਿਹੜਾ ਸੀਗਾ ਉਹ ਸਾਰੇ ਪ੍ਰੋਬਲਮ ਦੂਰ ਕਰਤੀਆਂ ਕਲੋਨੀ ਦੀ, ਸਾਰਾ ਆਪ ਤੇ ਕੋਰਟ ਦੁਆਰਾ ਕਰ ਲਿਆ, ਸਾਹਮਣੇ ਰਹੇ।
ਸਰ, ਅੱਜ ਦੇ ਬੈਡਮਿੰਟਨ ਦਾ ਤੁਸੀਂ ਹਾਲ ਦਾ ਉਦਘਾਟਨ ਕੀਤਾ, ਪਹਿਲਾਂ ਤਾਂ ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਬਹੁਤ ਅ, ਵਧੀਆ ਲੱਗਿਆ ਕਿ ਮਾਇਆ ਗਾਰਡਨ ਦੇ ਵਿੱਚ ਇੱਕ ਬਹੁਤ ਹੀ ਸਟੇਟ ਆਫ the art ਜੋ ਬੈਡਮਿੰਟਨ ਕੋਰਟ ਹੈ ਉਹ ਬਣਾਇਆ ਹੈ। ਔਰ ਮੈਂ ਸਮਝਦਾ ਕਿ ਮਾਇਆ ਗਾਰਡਨ ਜਿਹੜੀ ਕਿ ਇਸ ਸਮੇਂ ਮੈਂ ਸਮਝਦਾ ਕਿ ਸਭ ਤੋਂ ਅ, ਵਧੀਆ ਚੰਗੀ ਪੌਸ਼ ਕਾਲੋਨੀ ਹੈ, ਇੱਥੋਂ ਦੇ ਲੋਕਾਂ ਨੂੰ ਔਰ ਆਸ-ਪਾਸੇ ਸਾਰੀ ਰੈਜ਼ੀਡੈਂਟਸ ਨੂੰ ਬੜਾ ਐਡਵਾਂਟੇਜ ਜਿਹੜਾ ਉਹਦਾ ਮਿਲਣਾ ਹੈ। ਸਪੋਰਟਸ ਵਾਲੇ ਪਾਸੇ ਜਿੰਨਾ ਰੁਝਾਨ ਹੋ ਜੇ ਲੋਕਾਂ ਦਾ ਉਨਾ ਚੰਗਾ। ਇਹਦੇ ਵਾਸਤੇ ਆਪ ਦੇ ਪੱਧਰ ਦੇ ਉੱਪਰ ਵੀ ਔਰ ਸਰਕਾਰੀ ਪੱਧਰ ਦੇ ਉੱਪਰ ਵੀ ਲੱਗੇ ਹੋਏ ਆ, ਪਰ ਇਹ ਜਿਹੜਾ ਇੱਕ ਇਨੀਸ਼ੀਏਟਿਵ ਆ ਕਾਲੋਨੀ ਵੱਲੋਂ ਔਰ ਇਹਦੇ ਰੈਜ਼ੀਡੈਂਟਸ ਵੱਲੋਂ ਲਿਆ ਗਿਆ, ਇਹ ਬਹੁਤ ਅ, ਵਧੀਆ ਉੱਦਮ ਹੈ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਤੁਹਾਡੀ ਸਰਕਾਰ ਹੈ ਜੀ, ਯੂਥ ਨੂੰ ਮਤਲਬ ਆਪਾਂ ਖੇਡਾਂ ਰਾਹੀਂ ਨਸ਼ੇ ਤੋਂ ਦੂਰ ਕਰਨ ਲਈ ਕੀ ਉਪਰਾਲੇ ਕਰ ਰਹੀ ਹੈ?
ਉਹ ਤਾਂ ਪਿਛਲੇ ਸਾਢੇ ਤਿੰਨ ਸਾਲ ਤੋਂ ਚੱਲ ਹੀ ਰਹੇ ਨੇ ਜੀ। ਸਪੋਰਟਸ ਉਹਦਾ ਇੱਕ ਜ਼ਰੀਆ ਹੈ। ਪਹਿਲਾਂ ਅ, ਪਹਿਲੇ ਸਾਲ ਤੋਂ ਸ਼ੁਰੂ ਹੋਇਆ ਸੀਗਾ ਖੇਡਾਂ ਵਤਨ ਪੰਜਾਬ ਦੀਆਂ, ਸਾਢੇ ਤਿੰਨ ਲੱਖ, ਫਿਰ ਅਗਲੇ ਸਾਲ ਸਾਢੇ ਚਾਰ ਲੱਖ, ਫਿਰ ਅਗਲੇ ਸਾਲ ਸਾਢੇ ਪੰਜ ਲੱਖ ਲੋਕਾਂ ਨੇ, ਅਲੱਗ-ਅਲੱਗ ਏਜ ਗਰੁੱਪਸ ਦੇ ਲੋਕਾਂ ਨੇ ਉਹਦੇ 'ਚ ਪਾਰਟਿਸਿਪੇਟ ਕੀਤਾ ਔਰ ਇੱਕ ਨਵਾਂ ਮਾਹੌਲ ਹੈ ਜਿਹੜਾ ਉਹ ਬਣਨਾ ਸ਼ੁਰੂ ਹੋਇਆ ਪੂਰੇ ਪੰਜਾਬ ਦੇ ਵਿੱਚ। ਆਉਣ ਵਾਲੇ ਇਸ ਇਸ ਵਾਰ ਵੀ ਅਸੀਂ ਬਜਟ ਦੇ ਵਿੱਚ ਤਕਰੀਬਨ ਹਜ਼ਾਰ ਕਰੋੜ ਰੁਪਏ ਦੀ ਪ੍ਰੋਵੀਜ਼ਨ ਕੀਤੀ ਹੈ, ਜਿਹਦੇ ਵਿੱਚ ਹਰ ਪਿੰਡ ਦੇ ਵਿੱਚ ਖੇਡ ਮੈਦਾਨ ਔਰ ਕੋਰਟਸ ਜਿਹੜੇ ਉਹ ਬਣਨੇ ਨੇ। ਮੈਂ ਸਮਝਦਾ ਕਿ ਜੈ ਜਵਾਨ ਜੈ ਕਿਸਾਨ ਦੇ ਨਾਅਰਾ ਦੁਬਾਰਾ ਬੁਲੰਦ ਕਰਨਾ ਹੈ ਤੇ ਖੇਡਾਂ ਉਹਦੀ ਸਭ ਤੋਂ ਵਧੀਆ ਸੋਰਸ ਆਫ ਇੰਸਪੀਰੇਸ਼ਨ ਹੈ।
ਸਰ
ਨੌਜਵਾਨਾਂ ਨੂੰ ਕੈਰੀਅਰ ਦਿਵਾਉਣ ਦੇ ਵੀ ਮਤਲਬ ਤੁਹਾਡੇ ਯਤਨ ਕੀਤੇ ਜਾ ਰਹੇ ਨੇ।
ਡੈਫੀਨੇਟਲੀ ਜੀ, ਕੈਰੀਅਰ ਆਪੇ ਬਣ ਜਾਂਦਾ। ਹੁਣ ਜਿਵੇਂ ਸਪੋਜ਼ ਅੱਜ ਤੋਂ ਸਾਢੇ ਤਿੰਨ ਸਾਲ ਪਹਿਲਾਂ ਇੱਕ ਛੋਟਾ ਜਿਹਾ ਇਨੀਸ਼ੀਏਟਿਵ ਕੀਤਾ ਸੀਐਮ ਦੀ ਯੋਗਸ਼ਾਲਾ, ਉਹਦੇ ਵਿੱਚ ਨੌਜਵਾਨਾਂ ਨੂੰ EMPLOYMENT ਵੀ ਮਿਲੀ ਤੇ ਲੱਖਾਂ ਲੋਕਾਂ ਨੂੰ ਉਹਦੇ ਵਿੱਚ ਪੰਜਾਬ ਦੇ ਵਿੱਚ ਯੋਗਾ ਦੇ ਜ਼ਰੀਏ ਔਰ ਬਾਕੀ ਫਿਜ਼ੀਕਲ ਐਕਟੀਵਿਟੀਜ਼ ਦੇ ਜ਼ਰੀਏ ਉਹਨਾਂ ਨੂੰ ਆਪਣੇ ਤੰਦਰੁਸਤੀ ਦਾ ਖਿਆਲ ਰੱਖਣ ਦਾ ਵੀ ਮੌਕਾ ਜਿਹੜਾ ਉਹ ਮਿਲ ਰਿਹਾ। ਸੋ ਮੈਂ ਸਮਝਦਾ ਕਿ ਸਰਕਾਰਾਂ ਦਾ ਕੰਮ ਹੁੰਦਾ ਹੈ ਸਮਾਜ ਨਾਲ ਮਿਲ ਕੇ ਮਾਹੌਲ ਬਣਾਉਣਾ, ਐਨਵਾਇਰਮੈਂਟ ਕ੍ਰੀਏਟ ਕਰਨਾ। ਉਹ ਐਨਵਾਇਰਮੈਂਟ ਜਿਹੜਾ ਕਾਫੀ ਹੱਦ ਤੱਕ ਕ੍ਰੀਏਟ ਹੋ ਵੀ ਗਿਆ ਤੇ ਉਹਦਾ ਫਾਇਦਾ ਵੀ ਮਿਲ ਰਿਹਾ।
ਸਰ ਕੈਪਟਨ ਕੈਪਟਨ ਸਾਹਿਬ ਨੇ ਕੱਲ ਬਿਆਨ ਦਿੱਤਾ ਮਜੀਠੀਆ ਦੇ ਹੱਕ 'ਚ, ਕੀ ਕਹਿਣਾ ਚਾਹੋਗੇ?
ਸਰ ਇੱਕ ਦੇਖੋ, ਇਸ ਤਰ੍ਹਾਂ ਕਿ ਇਹ ਤਾਂ ਐਕਸਪੈਕਟਿਡ ਹੀ ਸੀਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਨੇ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਤੋਂ ਪਹਿਲਾਂ ਗੁਟਕਾ ਸਾਹਿਬ ਨੂੰ ਮੱਥੇ ਨਾਲ ਲਾ ਕੇ ਸਹੁੰ ਖਾਧੀ ਸੀਗੀ, ਮੈਂ ਪੰਜਾਬ ਦੇ ਵਿੱਚੋਂ ਨਸ਼ੇ ਖਤਮ ਕਰ ਦੂੰਗਾ, ਮੈਂ ਗੁਰੂ ਸਾਹਿਬ ਦੀ ਬੇਅਦਬੀ ਵਾਲਿਆਂ ਦਾ ਹਿਸਾਬ ਕਿਤਾਬ ਬਰਾਬਰ ਕਰ ਦੂੰਗਾ, ਉਹ ਸਾਰਾ ਕੁਝ ਉਹਨਾਂ ਨੇ ਸੀਐਮ ਬਣਨ ਤੋਂ ਬਾਅਦ ਇੱਕਦਮ ਯੂ ਟਰਨ ਲੈ ਗਏ ਉਹ ਤੋਂ। ਤੇ ਪੰਜ ਸਾਲ ਇਹ ਕਿਸੇ ਤੋਂ ਲੁਕੇ ਨਹੀਂ, ਕਾਂਗਰਸ ਦੇ ਲੀਡਰ ਆਪ ਪਝੱਤਰ ਪੱਚੀ ਦਾ ਦੀਆਂ ਗੱਲਾਂ ਕਰਕੇ ਕਹਿੰਦੇ ਰਹੇ ਨੇ ਕਿ ਕਿਸ ਤਰੀਕੇ ਨਾਲ ਚਾਚੇ ਭਤੀਜੇ ਦੀ ਸਰਕਾਰ ਹੈ ਜਿਹੜੀ ਉਹ ਚੱਲ ਰਹੀ ਹੈ। ਹੁਣ ਜਦੋਂ ਉਹਦੇ ਉੱਪਰ ਵਿਕਰਮ ਮਜੀਠੀਆ ਉੱਪਰ ਐਕਸ਼ਨ ਹੋ ਰਿਹਾ ਹੈ ਤੇ ਤਕਲੀਫ ਤਾਂ ਫਿਰ ਚਾਚੇ ਨੂੰ ਹੋਣੀ ਸੀਗੀ।
ਸਰ, ਇੱਕ ਨਾ ਸੁਨਾਮ ਦੀ ਸਭ ਤੋਂ ਵੱਡੀ ਪ੍ਰੋਬਲਮ ਹੈਗੀ ਹੈ ਇੱਥੇ, ਕਹਿੰਦੇ ਵੀ ਜਿਹੜੇ ਅਵਾਰਾ ਪਸ਼ੂ ਹੈ ਉਹ ਬਹੁਤ ਹੈ, ਉਹਦਾ ਕੋਈ ਹੱਲ?
ਨਹੀਂ, ਦੇਖੋ, ਉਹਦੇ 'ਚ ਲੱਗੇ ਹੋਇਆ, ਪਰ ਇਹ ਇਕੱਲੇ ਸੁਨਾਮ ਦੀ ਪ੍ਰੋਬਲਮ ਨਹੀਂ ਹੈ ਜੀ, ਇਹ ਪੂਰੇ ਪੰਜਾਬ ਦੀ ਕਹ ਲਓ ਪੂਰੇ ਮੁਲਕ ਦੀ ਪ੍ਰੋਬਲਮ ਹੈ ਜਿਹੜੀ ਉਹ ਬਣਦੀ ਜਾ ਰਹੀ ਹੈ। ਇਹਦੇ 'ਚ ਡੈਫੀਨੇਟਲੀ ਸਰਕਾਰ ਇਹਦੇ ਲਈ ਵਚਨਬੱਧ ਹੈ, ਪਰ ਇਹਦੇ 'ਚ ਕਈ ਵਾਰੀ ਇਸ ਚੀਜ਼ ਦਾ ਇਕੱਲੇ ਐਡਮਿਨਿਸਟ੍ਰੇਟਿਵ ਜਾਂ ਲੀਗਲ ਇਸ਼ੂਜ਼ ਨਹੀਂ ਹੈਗੇ ਇਸ 'ਚ, ਇਹਦੇ ਵਿੱਚ ਸੋਸ਼ਲ ਐਂਗਲ ਵੀ ਬਹੁਤ ਵੱਡਾ ਇਨਵੋਲਵ ਹੋ ਜਾਂਦਾ ਹੈ। ਸੋ ਉਹਦੇ ਵਾਸਤੇ ਸਰਕਾਰ ਦੇ ਧਿਆਨ ਦੇ ਵਿੱਚ ਥੋੜ੍ਹੇ ਦਿਨ ਪਹਿਲਾਂ ਵੀ ਸੀਐਮ ਸਾਹਿਬ ਨਾਲ ਡਿਸਕਸ਼ਨ ਹੋਈ ਔਰ ਮੈਂ ਸਮਝਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਇਹਦੇ ਪੁਖਤਾ ਇੰਤਜ਼ਾਮ ਜਿਹੜੇ ਹੋਣਗੇ।
ਇੱਕ ਸਰ ਹੋਰ ਹੈਗਾ ਗਾ, ਜਿਹੜੇ ਨਾ ਫੂਸ ਵਾਲੀਆਂ ਟਰਾਲੀਆਂ ਲੰਘਦੀਆਂ ਨੇ, ਉਹਨਾਂ ਦੀ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ। ਰਾਤ ਨੂੰ ਗੱਡੀਆਂ ਕ੍ਰਾਸ ਨਹੀਂ ਹੁੰਦੀਆਂ, ਛੇ ਛੇ ਟਰਾਲੀਆਂ ਇਕੱਠੀਆਂ ਜਾਂਦੀਆਂ ਨੇ, ਉਹਨਾਂ ਦਾ ਕੋਈ ਲੀਗਲੀ ਜਾਂ ਆਫੀਸ਼ੀਅਲੀ ਕੋਈ ਉਹ ਨਹੀਂ ਹੈਗਾ ਭੂੰਗ ਵਾਲੀਆਂ ਟਰਾਲੀਆਂ?
ਜਿਹੜੀਆਂ ਭੂੰਗ ਵਾਲੀਆਂ ਟਰਾਲੀਆਂ, ਇਹ ਤਾਂ ਦੇਖੋ ਹੁਣ ਇਹ ਤਾਂ ਸਮਾਜ ਦਾ ਮਸਲਾ ਹੈ ਜੀ, ਜੇ ਉਹਨਾਂ ਤੇ ਕੋਈ ਸਰਕਾਰ ਜਾਂ ਪੁਲਿਸ ਸਖਤੀ ਕਰੇ, ਠੀਕ ਹੈ ਨਾ, ਤੇ ਫਿਰ ਮੁੜ ਕੇ ਉਧਰ ਦੂਜੇ ਪਾਸੇ ਲੋਕਾਂ ਦਾ ਵਿਰੋਧ ਸ਼ੁਰੂ ਹੋ ਜਾਂਦਾ।
ਨਹੀਂ ਸਰ, ਉਹਨਾਂ ਤੋਂ ਕੋਈ ਟੈਕਸ ਵਗੈਰਾ ਭਰਾਉਣ ਦਾ ਜਾਂ ਕੋਈ?
ਉਹ ਤੁਹਾਡੀ ਨਹੀਂ, ਉਹ ਚਲੋ ਟੈਕਸ ਵਗੈਰਾ ਤਾਂ ਮੈਂ ਉਹੀ ਗੱਲ ਕਹਿਣਾ ਨਾ ਜੀ, ਉਹ ਬਾਅਦ ਦੇ ਵਿੱਚ ਜੇ ਕਿਤੇ ਚਾਰ ਬੰਦੇ ਵੀ ਧਰਨੇ ਤੇ ਬੈਠ ਜਾਣ, ਉਹਨੂੰ ਕਵਰ ਕਰਨ ਲਈ ਸਭ ਤੋਂ ਪਹਿਲਾਂ ਤੁਸੀਂ ਮੀਡੀਆ ਵਾਲੇ ਪਹੁੰਚਦੇ ਹੋ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਉਹ ਇੱਕ ਇਸ਼ੂ ਹੈਗਾ ਰੋਡ ਸੇਫਟੀ ਦਾ, ਪਰ ਉਹਦੇ 'ਚ ਕਰੀਏ ਕਿ ਉਹ ਵੀ ਸਮਾਜ ਦੇ ਲੋਕ ਨੂੰ ਸਰਕਾਰ ਤਾਂ ਨਾ ਉਹਨੂੰ ਪ੍ਰਮੋਟ ਕਰ ਰਹੀ ਹੈ, ਨਾ ਉਹਨੂੰ ਅਲਾਓ ਕਰ ਰਹੀ ਹੈ, ਪਰ ਜਿਹੜੀ ਚੀਜ਼ ਮੁੱਦਤਾਂ ਤੋਂ ਚੱਲੀ ਆ ਰਹੀ ਹੈ ਉਹ ਚੱਲੀ ਜਾ ਰਹੀ ਹੈ, ਕੀ ਕਰੀਏ।
ਮਾਇਆ ਗਾਰਡਨ 'ਚ ਬੈਡਮਿੰਟਨ ਦਾ ਤੁਸੀਂ ਅੱਜ ਉਦਘਾਟਨ ਕੀਤਾ, ਸੀਵਰੇਜ ਵੀ ਇੱਕ ਬਹੁਤ ਵੱਡੀ ਸਮੱਸਿਆ ਸੀ ਜਿਹਨੂੰ ਤੁਸੀਂ ਬੜੀ ਗੰਭੀਰਤਾ ਨਾਲ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਉਹ ਕਿੱਥੇ ਤੱਕ ਪਹੁੰਚੀ ਹੈ ਜੀ ਗੱਲ?
ਉਹ ਵੀ ਕੰਮ ਕਾਫੀ ਹੱਦ ਤੱਕ ਤਾਂ ਹੱਲ ਹੋ ਗਿਆ। ਇੱਕ for the time being arrangement ਹੈ ਜਿਹੜਾ ਉਹ ਹੋ ਚੁੱਕਿਆ, ਪਰ ਇਹਦੇ 'ਚ ਇੱਕ ਵੱਡਾ ਅਰੇਂਜਮੈਂਟ ਹੈ ਜਿਹੜਾ ਉਹ ਜਿਹੜਾ ਪਰਮਾਨੈਂਟ, ਕਿਉਂਕਿ ਜਦੋਂ ਸਾਢੇ ਤਿੰਨ ਸਾਲ ਪਹਿਲਾਂ ਲੋਕਾਂ ਨੇ ਜ਼ਿੰਮੇਵਾਰੀ ਸੌਂਪੀ ਸੀਗੀ, ਉਦੋਂ ਪਤਾ ਹੀ ਨਹੀਂ ਸੀਗਾ ਕਈ ਡਿਪਾਰਟਮੈਂਟਸ ਨੂੰ ਵੀ ਕਿੱਥੇ ਕਿੱਥੇ ਸੀਵਰੇਜ ਪੈਣ ਵਾਲੇ ਜਾਂ ਕਿੱਥੇ ਕਿੱਥੇ ਸੀਵਰੇਜ ਹੋਣ ਵਾਲੇ ਨੇ। ਚਾਹੇ ਪ੍ਰਾਈਵੇਟ ਕਾਲੋਨੀ ਬੜੀ ਵਧੀਆ ਡਿਵੈਲਪਡ ਕਾਲੋਨੀ ਹੈ, ਪਰ ਸੀਵਰੇਜ ਦੀ ਨਿਕਾਸੀ ਦਾ ਇਸ਼ੂ ਸੀਗਾ ਤੇ ਉਹਨੂੰ ਜਦੋਂ ਧਿਆਨ ਦੇ ਵਿੱਚ ਆਇਆ ਉਦੋਂ ਤੋਂ ਲੱਗੇ ਹੋਏ ਆ ਤੇ ਹੁਣ ਬੜੀ ਜਲਦੀ ਹੀ ਉਹਦਾ ਪਰਮਾਨੈਂਟ ਹੱਲ ਹੈ ਜਿਹੜਾ ਉਹ ਵੀ ਹੋ ਜਾਊਗਾ। ਇੱਕ ਵਾਰੀ ਟੈਂਪਰੇਰੀ ਅਰੇਂਜਮੈਂਟ ਹੈ ਜਿਹੜਾ ਉਹ ਹੋਇਆ ਹੋਇਆ, ਆਉਣ ਵਾਲੇ ਮੈਂ ਸਮਝਦਾ ਕਿ ਚਾਰ ਛੇ ਮਹੀਨਿਆਂ ਦੇ ਵਿੱਚ ਪਰਮਾਨੈਂਟ ਸੋਲੂਸ਼ਨ ਵੀ ਹੋ ਜਾਏਗਾ
ਸਰ, ਇੱਕ ਮੰਡੀ ਦੇ ਵਿੱਚ ਨਾ ਪਾਣੀ ਦੀ ਪ੍ਰੋਬਲਮ ਸੀ ਜਿਹੜੀ, ਉਹਦੀ ਅਸੀਂ ਸੈਕਟਰੀ ਸਾਹਿਬ ਨਾਲ ਗੱਲ ਕਰੀ ਸੀਗੀ ਮੰਡੀ ਬੋਰਡ ਦੇ ਵਿੱਚ, ਦਾਣਾ ਮੰਡੀ 'ਚ। ਉਹ ਕਹਿੰਦੇ ਵੀ ਸੀਵਰੇਜ ਹੈ ਜਿਹੜਾ ਛਾਜਲੀ ਰੋਡ ਤੇ ਪਿਆ ਹੋਇਆ, ਉਹ ਬਾਰਾਂ ਇੰਚੀ ਪਿਆ ਹੋਇਆ ਹੈਗਾ, ਵੀ ਉਹਦਾ ਕੋਈ ਨਵਾਂ ਸੋਲੂਸ਼ਨ ਹੋਰ, ਕਿਉਂਕਿ ਉਹ ਓਨਾ ਚਿਰ ਹੱਲ ਨਹੀਂ ਹੁੰਦਾ।
ਉਹਦਾ ਸੋਲੂਸ਼ਨ। ਉਹ 'ਚ ਇਸ ਤਰ੍ਹਾਂ ਹੁੰਦਾ ਹੈ ਕਿ ਤੁਹਾਡੇ ਧਿਆਨ ਦੇ ਜਾਊਗਾ, ਪਿਛਲੀ ਸਰਕਾਰ ਦੇ ਸਮੇਂ ਮੰਡੀ ਦੇ ਵਿੱਚ ਸੜਕਾਂ ਦੇ ਉੱਪਰ ਪੀਸੀ ਪਈ ਸੀਗੀ, ਉਹਦੇ 'ਚ ਉਹ ਕੰਮ ਉਦੋਂ ਗਲਤ ਹੋ ਗਿਆ। ਗਲਤ ਇਸ ਤਰੀਕੇ ਨਾਲ ਹੋ ਗਿਆ ਕਿ ਜਿੰਨਾ ਪਾਣੀ ਇਕੱਠਾ ਹੁੰਦਾ ਉੱਥੇ, ਉਹਨੂੰ ਕੱਢਣ ਦੇ ਲਈ ਉੱਥੇ ਪਹਿਲਾਂ ਵੱਡਾ ਸੀਵਰੇਜ ਹੈ ਜਿਹੜਾ, ਵੱਡੀਆਂ ਮੋਟੀਆਂ ਪਾਈਪਲਾਈਨ ਜਿਹੜੀ ਉਹ ਪੈਣੀ ਚਾਹੀਦੀਆਂ ਸੀਗੀਆਂ। ਉਹ ਉਸ ਸਮੇਂ ਦੀ ਸਰਕਾਰ ਤੇ ਅਧਿਕਾਰੀਆਂ ਨੇ, ਪ੍ਰਬੰਧਕਾਂ ਨੇ ਪਾਇਆ ਨਹੀਂ ਹੈਗਾ। ਸੀਵਰੇਜ ਦੀਆਂ ਪਾਈਪਲਾਈਨਾਂ ਉਹੀ ਪੁਰਾਣੀਆਂ, ਕਈ ਜਗ੍ਹਾ ਅੱਠ ਇੰਚੀ ਨੇ, ਕਈ ਜਗ੍ਹਾ ਬਾਰਾਂ ਇੰਚੀ ਨੇ, ਉਹ ਛੱਡ ਦਿੱਤੀਆਂ। ਉੱਪਰ ਹੁਣ ਉਹਦੇ ਫਰਸ਼ ਪਾ ਦਿੱਤਾ। ਹੁਣ ਮੰਡੀ ਦੇ ਵਿੱਚ ਕੰਮ ਤਾਂ ਚੱਲ ਰਿਹਾ, ਪਰ ਜੇ ਸੀਵਰੇਜ ਦੁਬਾਰਾ ਮੈਂ ਪਵਾਉਣ ਲੱਗਦਾ ਤੇ ਸਾਰੀ ਦੀ ਸਾਰੀ ਮੰਡੀ ਸਾਨੂੰ ਇੱਕ ਵਾਰ ਫਿਰ ਦੁਬਾਰਾ ਪੱਟਣੀ ਪੈਂਦੀ। ਸੋ ਇਸ ਕਰਕੇ ਇਹ ਕੌੜਾ ਘੁੱਟ ਭਰਨਾ ਪਿਆ ਕਿ ਨਹੀਂ, ਜੋ ਪਿਆ ਹੋਇਆ ਸੀਵਰੇਜ ਉਹਦੇ ਨਾਲ ਹੀ ਕੰਮ ਚਲਾਉਣਾ ਪਊਗਾ ਇਹ ਜੇ ਕੁਝ ਸਮਾਂ, ਤੇ ਜਦੋਂ ਦੁਬਾਰਾ ਕਦੇ ਪੀਸੀ ਹੋਣੀ ਹੈ, ਫਲੋਰਿੰਗ ਹੋਣੀ ਹੈ ਉਹਦੀ, ਉਹਦਾ ਫਿਰ ਦੁਬਾਰਾ ਕਰਾਂਗੇ। ਬਾਰਿਸ਼ ਆਉਂਦੀ ਹੈ, ਕੋਈ ਸ਼ੱਕ ਨਹੀਂ ਹੈਗਾ, ਦਿੱਕਤ ਹੁੰਦੀ ਹੈ, ਪਰ ਉਹ ਜਦੋਂ ਦੋ ਤਿੰਨ ਅਸਲ ਦੇ ਵਿੱਚ ਦੋਨੋਂ ਸੀਜ਼ਨ ਨੇ ਜਿਹੜੇ, ਇੰਨਾ ਕੁ ਗਨੀਮਤ ਹੈ ਕਿ ਦੋਨਾਂ ਸੀਜ਼ਨਾਂ ਦੇ ਵਿੱਚ ਬਾਰਿਸ਼ ਨਹੀਂ ਹੁੰਦੀ ਹੈਗੀ, ਜਿਹਦੇ ਕਰਕੇ ਅਸੀਂ ਇਹ ਹਿਸਾਬ ਲਾਇਆ ਵੀ ਕਿੱਥੇ ਕਿਹੜੀ ਜਗ੍ਹਾ ਕਿੰਨੇ ਪੈਸੇ ਖਰਚ ਕਰਕੇ ਕੰਮ ਚੱਲ ਸਕਦਾ। ਸੋ ਇਸ ਕਰਕੇ ਜਦੋਂ ਸੀਜ਼ਨ ਦੇ ਵਿੱਚ ਪਰੇਸ਼ਾਨੀ ਨਹੀਂ ਆ ਰਹੀ ਸੀਗੀ, ਹੁਣ ਜੇ ਮੀਂਹ ਪੈ ਵੀ ਜਾਂਦਾ ਤੇ ਉਹ ਦੋ ਚਾਰ ਘੰਟੇ ਮਗਰੋਂ, ਛੇ ਘੰਟੇ ਮਗਰੋਂ ਪਾਣੀ ਨਿਕਲ ਜਾਂਦਾ। ਸੋ ਇਸ ਕਰਕੇ ਉਹ ਬਹੁਤ ਵੱਡਾ ਕੰਮ ਛਿੜ ਜਾਣਾ ਸੀ।
ਸਰ, ਬਿਗੜਵਾਲ ਤੇ ਜਖੇਪਲ ਰੋਡ ਦਾ ਕੰਮ ਬਹੁਤ ਪੈਂਡਿੰਗ ਹੈ। ਬਿਗੜਵਾਲ ਰੋਡ ਤੇ ਵੀ ਕੰਮ ਚੱਲ ਰਿਹਾ ਪਰ ਰੁਕ ਗਿਆ, ਉੱਥੇ ਰੁਕਿਆ ਪਿਆ ਕੰਮ ਵੀ। ਕੀ ਕਹਿਣਾ ਵੀ ਲੋਕ ਬਹੁਤ ਜ਼ਿਆਦਾ।
ਨਹੀਂ ਨਹੀਂ, ਉਹ ਕੋਈ ਰੋਕਿਆ ਵਾਲਾ ਕੰਮ ਨਹੀਂ ਹੈ ਜੀ, ਉਹ ਸਾਰਾ ਕੁਝ ਹੋਇਆ ਹੋਇਆ। ਉਹ ਸਿਰਫ ਔਰ ਸਿਰਫ ਬਾਰਿਸ਼ਾਂ ਕਰਕੇ ਇਹਨਾਂ ਦਿਨਾਂ ਦੇ ਵਿੱਚ ਸੜਕਾਂ ਨਹੀਂ ਬਣਦੀਆਂ ਹੈਗੀਆਂ, ਇਸ ਕਰਕੇ ਦਿੱਕਤ ਹੈ।
ਤੇ ਸਰ, ਜਖੇਪਲ ਰੋਡ ਦਾ ਕਿੱਥੇ ਕੁ ਰੁਕਿਆ ਹੋਇਆ ਕੰਮ?
ਜਖੇਪਲ ਰੋਡ ਦਾ ਟੈਂਡਰ ਲਾਇਆ ਸੀਗਾ ਦੋ ਵਾਰੀ ਪਹਿਲਾਂ, ਟੈਂਡਰ ਕੈਂਸਲ ਹੋ ਗਿਆ ਸੀਗਾ ਕਿਉਂਕਿ ਠੇਕੇਦਾਰਾਂ ਨੇ ਇੱਕ ਦੂਜੇ ਦੀ ਸ਼ਿਕਾਇਤਾਂ ਜਿਹੜੀਆਂ ਸੀ ਉਹ ਕਰਤੀਆਂ ਸੀਗੀਆਂ, ਜਿਹੜੇ ਬੰਦੇ ਨਹੀਂ ਕੁਆਲੀਫਾਈ ਕਰਦੇ ਸੀਗੇ।
ਠੀਕ ਹੈ ਜੀ,
ਉਹ ਵੀ ਟੈਂਡਰ ਖੁੱਲ੍ਹ ਚੁੱਕਿਆ ਤੇ ਉਹ ਵੀ ਆਪ ਜਿਵੇਂ ਬਾਰਿਸ਼ਾਂ ਨੂੰ ਥੋੜ੍ਹੀ ਠੱਲ ਪੈਂਦੀ ਹੈ, ਉਹ ਵੀ ਕੰਮ ਸ਼ੁਰੂ ਹੋ ਜਾਊਗਾ।
ਠੀਕ ਹੈ ਜੀ, thank you.
Thank you sir.